ਉਨਾਹਠ ਗਿਆਰਾਂ ਸਾਡਾ। ਪੰਜ ਵਜੇ ਤੇ ਲੱਗੇ ਆ ਅਸੀਂ, ਮੁੰਡੇ ਮਾਰੋ ਮਾਰ ਲੱਗੇ ਨੇ ਸਾਰੇ।
ਚਲੋ ਜੀ, ਬੰਦਾ ਸਾਡਾ ਬੇਇੱਜ਼ਤੀ ਕਰਾ ਕੇ ਹੁਣ ਕੰਮ ਲੱਗ ਗਿਆ। ਹੱਡ ਤੋੜ ਮਿਹਨਤਾਂ ਨੇ ਕਰਦੇ।
ਚੱਲ ਚੱਲ, ਲੱਗ ਕੰਮ ਤੇ।
ਇੱਕ ਥੋੜ੍ਹੀ ਜਿਹੀ ਗਲਤੀ ਕਰ ਬੈਠੇ ਆ, ਦਵਾਈ ਲਾਉਣ ਤੋਂ ਪਹਿਲਾਂ ਨਾ ਉੱਥੇ ਪੱਟ ਕੇ ਲਾਣੇ ਸਨ ਪੌਦੇ, ਤੇ ਅੱਜ ਹੁਣ ਫਿਰ ਲਾਉਣ ਲੱਗੇ ਇੱਧਰ ਉੱਧਰੋਂ ਗੱਚ ਕੇ ਤੇ ਇੱਥੇ ਲਾ ਦਿੰਦੇ ਹਾਂ। ਸ਼ਾਬਾਸ਼, ਉੱਤੇ ਹੈ ਤਾਂ ਥੋੜ੍ਹੀ ਜਿਹੀ, ਹਾਂ ਇੱਥੋਂ ਬਸ ਠੀਕ ਹੈ, ਬਸ ਇੰਨੇ ਨੂੰ ਠੀਕ ਹੈ, ਇੰਨਾ ਠੀਕ ਹੈ, ਇੰਨੇ ਨਹੀਂ ਕੱਢੀ ਆ, ਮੈਂ ਲਾਈ ਜਾਂਦਾ ਪੱਟ ਪੱਟ ਕੇ। ਹਾਂ, ਚੱਕਿਆ ਗਿਆ ਨਾ ਸਨੇ ਦਵਾਈ ਹੋ ਜਾਣਗੇ ਨਾ,
ਹਾਂ।
ਕਿਹੜਾ ਪੱਟੇ ਨਹੀਂ ਗੱਚ ਕੇ ਲਾ ਨਾਲ ਦਵਾਈ ਰਹਿ ਗਈ, ਨਾਲ ਮਿੱਟੀ ਲਾ ਦੇ। ਠੀਕ ਹੈ ਨਾ? ਕਿਆ ਗਿਆ ਇੱਕ ਪੈਰ ਤੇ ਹੋ ਜਾਣਗੇ ਸਾਰੇ।
ਹੂੰ।
ਇਹ ਵਿਰਲੇ ਨੇ ਨਾ ਵਿੱਚ ਬੂਟੇ ਮਰ ਗਏ ਨੇ ਕਈ। ਚੱਕ।
ਇਹਦੇ ਵਿੱਚ ਨੇ ਦਵਾਈ ਦਵਾਈ ਲਾਉਣ ਤੋਂ ਪਹਿਲਾਂ ਕਰਨਾ। ਲਓ ਜੀ, ਮੁੰਡਾ ਪੱਟਣ ਲੱਗਾ ਟੋਏ। ਜਿਆਦੇ ਪਿੱਛੇ ਪਿੱਛੇ ਮਾਰਤੀ ਤੂੰ ਥੋੜੀ ਜਿਹੀ ਅੱਗੇ ਵੇਖ ਕੇ ਵੇਖ ਕੇ ਡੰਡਾ ਪਿੱਛੋਂ ਫੜਿਆ ਕਰ ਇੱਥੋਂ। ਬਸ ਬਸ, ਇੰਨਾ ਵਾਧੂ ਹੈ, ਅੱਗੇ ਆ ਜਾ। ਇੱਥੇ ਇੱਕ ਹੋਰ ਮਾਰ ਦੇ। ਚੱਲ ਬਸ, ਹੁਣ ਅੱਗੇ ਆ ਜਾ। ਆ ਫੁੱਲ ਵਾਲੀ ਥਾਂ ਤੇ ਇੱਥੇ ਮਾਰ ਦੇ। ਇੰਜ ਇੱਕ ਇੱਥੇ ਅੱਗੇ ਆ ਜਾ। ਇੱਥੇ ਆ ਚੱਕ, ਨਿਕਲ ਗਿਆ। ਹੁਣ ਅੱਗੇ ਆ ਜਾ। ਕਰ ਦੇ। ਹੂੰ। ਚੱਲ ਅੱਗੇ ਕੱਢੀ ਚੱਲ ਤੇ ਮੈਂ ਲਾਈ ਜਾਨਾ, ਠੀਕ ਹੈ। ਮੁੰਡਾ ਬੜਾ ਕੰਮ ਕਰਦਾ ਸਾਡਾ ਬਈ। ਇਹ ਭਾਣਜਾ ਸਾਡਾ ਫੈਜ਼ਗੜੀਆ। ਉਧਰੋਂ ਅੱਗੋਂ ਇਧਰੋਂ ਆ ਜਾ, ਇਹਨੂੰ ਮਾਰ। ਅੱਛਾ, ਤੂੰ ਛੋਟੇ ਛੋਟੇ ਪੱਟੀ ਜਾ, ਵੱਡੇ ਫਿਰ ਮੈਂ ਪੁੱਟ ਲੈਣਾ। ਮਾਰ ਸਾਈਡ ਤੋਂ ਪਿੱਛੇ ਥੋੜੀ ਜਿਹੀ, ਬਸ ਠੀਕ ਇੱਥੋਂ ਨਾ ਅੱਗੋਂ। ਹਾਂ, ਬਸ ਗੱਚ ਕੇ ਉੱਤੇ ਲਾਈ ਜਾਂਦੇ ਆ। ਇੱਕ ਸਾਈਡ ਹੋ ਜਾਣਗੇ ਸਾਰੇ। ਵਿਰਲੇ ਬੜੇ ਬੂਟੇ ਮਰ ਗਏ ਨੇ ਨਾ, ਹੋਏ ਨਹੀਂ। ਇਹ ਚਾਰ ਦੋ ਤਿੰਨ ਕਨਾਲਾਂ ਸਨ ਤੇ ਦੋ ਕੁ ਕਨਾਲਾਂ ਰਹਿ ਜਾਣੀਆਂ ਨੇ ਆਪਣੀਆਂ।
ਬਾਕੀ ਲਾ ਦਿਆਂਗੇ ਜੀਰੀ। ਜੀ ਬੰਦੇ ਹੋ ਗਏ ਅਸੀਂ ਹੁਣ ਤਿੰਨ। ਜੋਤ ਗਿਆ ਰਲੂਚੀ, ਬਹੁ ਵੀ ਆ ਜਾਂਦਾ ਤੇ ਕੰਮ ਸਾਡਾ ਜਿਹੜਾ ਘੰਟੇ ਦਾ ਉਹ ਅੱਧੇ ਘੰਟੇ 'ਚ ਨਿਬੜ ਜਾਣਾ। ਹੱਥੇ ਰੱਖ ਸਹੀ ਠੋਕ। ਚਲ
ਆਹ ਪਾਣੀ ਜਾਂਦਾ। ਚੁੱਕ ਦੇ।
ਹੂੰ ਹੂੰ ਸੁੱਟ ਸੁੱਟਦੇ ਦੀ ਵੀ ਬਣਾ। ਓਏ ਆਹ ਵਿਚਾਰੇ ਨਾਲ ਆ ਗਏ। ਓਏ ਰੱਖੀ।
ਬਸ ਇੰਨਾ ਕੁ ਇੰਨਾ ਕੁ ਬੜਾ ਹੁੰਦਾ। ਧੱਕੇ ਬਤਾਊਂ ਤੇ ਨਾ ਨਾ ਕਰੋ ਇਹਨਾਂ ਦਾ ਖਿਲਾਰਾ
ਇਹ ਇੱਥੇ ਦਾ ਤੇ ਹੈਂ ਉਹ ਤੇ ਕਬੱਡੀ ਖੇਡ।
ਤੇ ਵਿਰਲੇ ਨੇ ਕਿੱਥੇ
ਨਾ ਨਾ ਰਹਿਣ ਦੇ। ਜੋਤ ਹੁਣੀ ਭਗਾ। ਜੋਤ
ਸਾਡੇ ਚਲੋ ਅਸੀਂ
ਕਦੋਂ ਕੋ ਲੱਥਣ ਲੱਗੇ ਨੇ? ਏਡੇ ਏਡੇ ਹੋਣਗੇ ਆਪਣੇ ਏਡੇ ਕਿੱਡੇ ਕਿੱਡੇ ਹੋਣ।
ਹੋਰ ਵੱਡੇ ਵੱਡੇ ਹੋਣਗੇ ਤੇ
ਦੇਖੋ ਜੀ, ਬੰਦਾ ਸਾਡਾ ਬੂਟਾ ਪੱਟਦਾ ਹੋਇਆ। ਇੱਕ ਆਹ ਮਲਿੰਗਾ ਖੜਿਆ,
ਤੂੰ ਆਏਗਾ ਮਲਿੰਗਾ।
ਕਿੱਥੇ ਕਰਾਂ?
ਦੱਸ ਸੂਆ ਇਹਨੂੰ, ਉਹ ਤੈਨੂੰ ਪਤਾ ਨਹੀਂ ਸੀ ਉਹ ਕਿਵੇਂ ਲੱਗਾ ਸੀ ਤੇ ਬਾਈ ਦਾ ਜਿਹੜੀ ਵੱਟ ਤੇ ਨਹੀਂ ਹੈਗੇ ਉਹ ਵੱਟ ਲੱਗ ਜਾ।
ਨਾ ਕਿ ਉਹ ਕਿਹੜੀ ਵੱਟ ਤੇ ਹੁਣ ਤੇ ਹੋਈਆਂ ਪਈਆਂ
ਪੰਗਾ ਪੈ ਗਿਆ ਬਾਈ ਇੱਥੇ,
ਕਮਾਲ ਕਰਨਾ ਤੂੰ,
ਦੱਸਿਆ ਤਾਂ ਹੈ ਨੀ ਮੈਨੂੰ, ਕਹਿੰਦਾ ਮਾਮੇ ਨੂੰ ਪੁੱਛ ਲੈ।
ਤੇਰਾ ਇਹ ਕੰਮ ਹੀ ਕਸ਼ਮੀਰ ਵਾਂਗ ਲੜਾਈ ਦਾ।
ਗਾਲਾਂ ਪੈ ਚੁੱਕੀਆਂ ਨੇ।
ਵੇਖ ਲੈ ਵੀ ਕਿਹੜੀ ਵੱਟ ਤੇ।
ਚਲੋ ਜੀ, ਬੰਦਾ ਸਾਡਾ ਬੇਇੱਜ਼ਤੀ ਕਰਾ ਕੇ ਹੁਣ ਕੰਮ ਲੱਗ ਗਿਆ। ਕੀ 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 ਆਨਾ
ਕੋਈ ਵੀ ਨਹੀਂ।
ਇਹਦਾ ਕੀ ਆਂਦਾ ਜੀ?
ਮੈਂ ਗਿਆ।
ਓਏ ਮਲਿੰਗਾ ਵਾ ਦੱਸਾਂ।
ਮੈਂ ਤੈਨੂੰ ਆਖਣ ਕੀ ਲਿਆ ਵਾ? ਓਏ, ਇੱਥੇ ਤੇ ਲਾ ਦੇ।
ਜਿਹੜੀਆਂ ਅੱਧੀਆਂ ਵੱਟਾਂ ਨੇ ਉਹਨਾਂ ਦੇ ਤੇ ਰਹਿਣ ਹੀ ਦਈ ਨਾ।
ਕਰ ਕਰ ਕੇ ਹੱਡ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਕਰਦੇ, ਲੱਖ ਪਰਦੇਸਾਂ ਵਿੱਚ ਔਂਕੜਾ।
ਰਹਿਣ ਦੇ ਫਿਰ ਉੱਤੇ ਨਾ ਕੱਟ। ਫਿਰ ਉਹ ਪੱਟਦੀ ਆ। ਹੈਂ? ਮੈਂ ਕਿਹਾ ਫਿਰ ਆਹ ਪੱਟਦੀ। ਬਾਬਾ ਫਿਰ ਤੂੰ ਅਗਲੀ ਪੱਟ ਲੈ।
ਕਰੀ ਹੁਣ ਦੁਬਾਰਾ ਕਰੀ ਕਰਨਾ ਨਾ ਜਿਵੇਂ ਪਹਿਲਾਂ ਕੀਤਾ ਸੀ। Oh my God, nice look.
ਕੱਢੀ ਜਾ ਤੂੰ। ਹਾਂ, ਵੱਡਾ ਰੰਬਾ ਚੁੱਕ ਇਹਨੇ ਰੰਬੇ ਨਾਲ ਵੀ ਕੱਢ ਦੇਣੇ ਨੇ। ਹੋਰ
ਥੋੜੇ ਆਖਾਂ ਕੱਢਦਾ
ਹਾਂ,
ਮੁੰਡੇ ਨੂੰ ਦੇ ਦੇ ਜੀ ਪੰਪ। ਪੰਤ ਬੜੀ ਕੁੱਤੀ ਹੈ।
ਤਾਂ ਪਈ ਹੈ।
ਕਿਹੜੀ
ਹਾਂ, ਉਹ ਫਨ ਕੰਮ।
ਹੱਡ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਕਰਦੇ।
ਸਕੂਟਰੀ ਵੇਖੀ? ਸਕੂਟਰੀ ਏ।
ਆ ਜੋਤ ਕੇ ਅਨਮੋਲ ਕੱਢ ਵੀ ਗਿਆ ਨਾ, ਜੋਤ ਕੱਢ ਵੀ ਗਿਆ ਤੂੰ।
ਅਮਰਵੀਰ ਆ ਤੂੰ ਕੱਢਿਆ ਟੋਏ ਕਿ ਅਮਰਵੀਰ ਨੇ?
ਕੀ?
ਆਹ ਵਾਲੇ ਟੋਏ,
ਇਹਦੇ ਆ ਵੱਟ ਤੋਂ ਲੱਗਾ।
ਅੱਗ ਡੂੰਘੇ ਕਰ ਫਿਰ ਹੋਰ।
ਆਹ ਵਾਲੇ, ਆਹ ਵਾਲੇ ਸਮਝ ਜਾਓ ਅੱਗੇ।
ਜੜ੍ਹਾਂ ਬੜੀਆਂ ਡੂੰਘੀਆਂ ਜਾਂਦੀਆਂ ਇਹਨਾਂ ਦੀ। ਇਹ ਦੇਖਭਾਲ ਹੋਈ ਜਾਵੇ ਨਾ, ਤਿੰਨ ਚਾਰ ਸਾਲ ਫਲ ਦੇ ਨਾ ਲਗਾਤਾਰ ਲੱਗ ਜੇ ਨਾ ਵਧੀਆ ਵਿਰਲੇ ਜਿਹੇ।
ਮਿੱਟੀ ਲਾਣੀ ਹੈ ਨਾਲ ਨਾਲ ਸਾਰਿਆਂ ਨੂੰ। ਪਰਾਂ ਪਰਾਂ ਕੱਢ, ਉਰਾਂ ਨਾ ਕੱਢ, ਪਰਲੇ ਪਾਸੇ ਕੱਢ।
Oh my God.
ਗਰਮੀ ਜ਼ਿਆਦਾ ਸੀ ਤਾਂ ਨਹੀਂ ਤੁਰੇ, ਅੱਧੇ ਵਿੱਚ ਸੁੱਕ ਗਿਆ। ਚੱਲ ਬਸ।
ਬਸ।
ਟਰਾਲੀਆਂ ਚੁੱਕ ਕੇ ਨਾ ਮਿੱਟੀ ਕੱਢ ਲਈ ਤਾਂ।
ਹਾਂ ਹਾਂ।
ਚੱਲ ਚੱਲ, ਇੱਥੇ ਤੇ ਪੱਟੇ ਹੀ ਨੇ।
ਦਊਂਗੇ ਤੇ ਕਰਨਾ।
ਹਾਂ ਹਾਂ, ਕਰਦੇ ਕਰਦੇ।
ਤੂੰ ਆਪਣੇ ਪੱਟ ਜਾ ਕੇ ਉੱਧਰ।
ਠੀਕ ਹੈ।
ਕੀ ਬਣਾਈ ਜਾਂਦਾ ਬਤਾਓ?
ਚੱਲ ਚੱਲ,
ਕੀ ਚੱਲ।
ਲੱਗ ਕੰਮ ਤੇ। ਘਾਹ ਪੁੱਟਦੇ ਅੱਜ ਸਾਰਾ।
ਉਨਾਹਠ ਗਿਆਰਾਂ ਸਾਡਾ। ਇੱਥੇ ਰੱਖ, ਇੱਥੇ ਰੱਖ। ਪੰਜ ਵਜੇ ਤੇ ਲੱਗੇ ਹਾਂ ਅਸੀਂ, ਪੌਣੇ ਅੱਠ ਹੋ ਚੱਲੇ ਨੇ। ਮੁੰਡੇ ਮਾਰੋ ਮਾਰ ਲੱਗੇ ਨੇ ਸਾਰੇ। ਬਸ ਨਿਬੜ ਗਿਆ ਕੰਮ ਸਾਡਾ, ਥੋੜ੍ਹੀ ਰਹਿ ਗਿਆ। ਚਲੋ ਵੀ ਚਲੋ, ਬਸ ਇੱਕ ਲਾਈਨ ਰਹਿ ਗਈ ਹੈ ਨਾ, ਬਸ ਠੀਕ ਹੈ। ਤੋਂ ਹਨੇਰਾ ਹੋ ਗਿਆ ਅੱਜ। ਅੱਜ ਦਾ ਦਿਨ ਸਭ ਤੋਂ ਵੱਡਾ ਦਿਨ ਹੈ, ਇੱਕੀ ਜੂਨ ਸਭ ਤੋਂ ਵੱਡਾ ਦਿਨ ਹੈ ਇੱਕੀ ਜੂਨ। ਅੱਜ ਤੋਂ ਬਾਅਦ ਅਗਾਂਹ ਦਿਨ ਘਟਣੇ ਸ਼ੁਰੂ ਹੋ ਜਾਣਗੇ ਥੋੜ੍ਹੇ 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 ਕਰਕੇ। ਹਾਂ ਵੀ ਮੁੰਡਿਆ, ਠੀਕ ਹੈ, ਨਿਬੜ ਗਿਆ।
ਹੂੰ।
ਚਲੋ, ਤੇ ਔਲੀਆਂ ਤੇ ਰਹਿ ਗਈ ਥੋੜ੍ਹੀ ਥੋੜ੍ਹੀ ਮਿੱਟੀ ਲਾਉਣ ਵਾਲੀ, ਕੱਲ੍ਹ ਨੂੰ ਲਾਵਾਂਗਾ ਕੁਛ। ਹੁਣ ਲਾ ਦਿੰਦਾ ਨਾ, ਨਿਬੇੜ ਦਿੰਦਾ। ਇਹ ਹੋ ਗਏ ਨਾ ਸੰਘਣੇ ਸਾਰੇ। ਗਲਾਸ ਉਹ ਚਾ ਚੱਪਲਾਂ ਚੁੱਕ ਲਓ ਆਪਣੀਆਂ ਸਾਰੀਆਂ ਚੱਪਲਾਂ ਚੁੱਪਲਾਂ। ਹਾਂ ਹਾਂ, ਠੀਕ ਹੈ, ਠੀਕ ਹੈ।
ਆ ਪਾਣੀ 'ਚ ਸੱਟਣੇ ਆਣ ਫੁੱਲ ਆਪਣਾ ਮੁੰਡਿਆ ਅਮਰਵੀਰ, ਆ ਪਾਣੀ 'ਚ ਧਰ ਦੇ ਬੂਟੇ। ਇਹਨਾਂ ਨੂੰ ਸਵੇਰੇ ਲਾਵਾਂਗੇ ਉਧਰ ਵਾਹ ਕੇ ਨਾ ਪੈਲੀ। ਉਹ ਆ ਪਾਣੀ ਇੱਥੇ ਹੀ ਹੈ ਨਾ, ਜਿੱਥੇ ਔਲੀਆਂ 'ਚ ਪਾਣੀ ਹੈ।
ਟਾਈਮ ਨਾਲ ਫਿਰ ਬਾਅਦ ਸੁੱਕ ਜਾਣੇ ਨੇ।
ਆ ਵੇ ਆਹੋ ਕੁੰਨੀ ਆ ਵੇ, ਇੱਧਰ ਆ ਇੱਧਰ, ਜਾਂ ਉਹ ਕਮਾਦ 'ਚ ਪਾਣੀ ਆ। ਹਾਂ, ਉੱਥੇ ਚੁੱਕ ਲਾ, ਉੱਥੇ ਰੱਖ ਦੇ। ਚੱਲ ਵੀ ਲੈ ਚਲੋ, ਕਹੀਆਂ ਕੁਈਆਂ ਧੋ ਕੇ ਮੂੰਹ ਹੱਥ ਤੇ ਚਲੋ ਘਰ ਨੂੰ। ਹਾਂ ਜੀ ਹਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, thank you, ਧੰਨਵਾਦ।